ਸਲੋਕ ਕਬੀਰ ਜੀ ਕੇ ਏਕੰਕਾਰ ਸਤਿਗੁਰ ਪ੍ਰਸਾਦ। ਕਬੀਰ ਅਵਰਾ ਕੋ ਉਪਦੇਸ ਤੇ ਮੁਖ ਮੈਂ ਪਰ ਹੈ ਰੇਤ, ਰਾਸ ਬੇਗਾਨੀ ਰਾਖਤੇ ਖਾਇਆ ਘਰ ਕਾ ਖੇਤ। ਕਬੀਰ ਸਾਧੂ ਕੀ ਸੰਗਤ ਰਹੋ, ਜੋ ਕੀ ਭੂਸੀ ਖਾਓ। ਹੋਨਹਾਰ ਸੇ ਹੋਏ ਹੈ, ਸਾਕਤ ਸੰਗ ਨ ਜਾਓ। ਕਬੀਰ ਸੰਗਤ ਸਾਧ ਕੀ ਦਿਨ ਦਿਨ ਦੂਣਾ ਹੋਤ, ਸਾਕਤ ਕਾਰੀ ਕਾਵਰੀ ਧੋਏ ਹੋਏ ਨਾ ਸੇਤ। ਕਬੀਰ ਮਨ ਮੁੰਡਿਆ ਨਹੀਂ, ਕੇਸ ਮੁੰਡਾਏ ਕਾਏ। ਜੋ ਕੁਛ ਕੀਆ ਸੋ ਮਨ ਕੀਆ, ਮੂੰਡ ਮੁੰਡ ਅਜਾਏ। ਕਬੀਰ ਰਾਮ ਨਾ ਛੋਡੀਏ, ਤਨ ਧਨ ਜਾਏ ਤ ਜਾਓ। ਚਰਨ ਕਮਲ ਚਿਤ ਬੇਧਿਆ, ਰਾਮੇ ਨਾਮ ਸਮਾਓ। ਕਬੀਰ ਜੋ ਹਮ ਜੰਤ ਬਜਾਵਤੇ, ਟੂਟ ਗਈ ਸਭ ਤਾਰ। ਜੰਤ ਵਿਚਾਰਾ ਕਿਆ ਕਰੇ, ਚਲੇ ਬਜਾਵਨ ਹਾਰ। ਕਬੀਰ ਮਾਏ ਮੁੰਡਿਓ ਤਹਿ ਗੁਰੂ ਕੀ, ਜਾਤੇ ਭਰਮ ਨ ਜਾਏ। ਆਪ ਡੁੱਬੇ ਚੌ ਬੇਦ ਮੈਂ, ਚੇਲੇ ਦੀਏ ਬਹਾਏ। ਕਬੀਰ ਮਾਂ ਮੁੰਡਿਓ ਤਹਿ ਗੁਰੂ ਕੀ, ਜਾਤੇ ਭਰਮ ਨ ਜਾਏ। ਆਪ ਡੁੱਬੇ ਚੌ ਬੇਦ ਮੈਂ, ਚੇਲੇ ਦੀਏ ਬਹਾਏ।
ਇਹ ਸ਼ਲੋਕ ਸਤਿਗੁਰ ਕਬੀਰ ਮਹਾਰਾਜ ਦੇ ਧੰਨ ਧੰਨ ਚਵਰ ਛਤਰ ਦੇ ਮਾਲਕ ਗੁਰਤਾ ਗੱਦੀ ਤੇ ਬਿਰਾਜਮਾਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸੁਸ਼ੋਭਿਤ ਹਨ। ਸਤਿਗੁਰ ਕਬੀਰ ਮਹਾਰਾਜ ਜੀ ਸਮਝਾ ਰਹੇ ਹੈ, ਕਬੀਰ ਅਵਰਾ ਕੋ ਉਪਦੇਸ਼ ਤੇ ਮੁਖ ਮੈਂ ਪਰੇ ਹੈ ਰੇਤ, ਰਾਸ ਬਗਾਨੇ ਰਾਖਤੇ ਖਾਇਆ ਘਰ ਕਾ ਖੇਤ। ਕਹਿੰਦੇ ਜੋ ਦੂਸਰਿਆਂ ਨੂੰ ਉਪਦੇਸ਼ ਦਿੰਦੇ ਹੈ, ਦੂਸਰਿਆਂ ਨੂੰ ਸਮਝਾਉਂਦੇ ਹੈ ਕਿ ਇੱਦਾਂ ਨਹੀਂ ਇੱਦਾਂ ਕਰ ਲਈਏ, ਆਹ ਕਰਨਾ ਚਾਹੀਦਾ, ਪਰ ਉਹਨਾਂ ਦੇ ਮਨ ਵਿੱਚ ਕੁਝ ਹੋਰ ਹੁੰਦਾ। ਮੁਖ ਮੈਂ ਪਰੇ ਹੈ ਰੇਤ, ਉਹਨਾਂ ਦੇ ਮੂੰਹ 'ਚ ਕਹਿੰਦੇ ਰੇਤ ਪੈਂਦੀ ਹੈ, ਜਿਨ੍ਹਾਂ ਦੇ ਮਨ ਜਿਹੜੇ ਆ ਕਿਤੇ ਹੋਰ ਹੁੰਦੇ ਆ ਤੇ ਗੱਲਾਂ ਕੁਝ ਹੋਰ ਕਰਦੇ ਆ। ਰਾਸ ਬਗਾਨੇ ਰੱਖਤੇ ਖਾਇਆ ਘਰ ਕਾ ਖੇਤ। ਉਹਨਾਂ ਨੇ ਇਹ ਨਹੀਂ ਦੇਖਿਆ ਕਿ ਅਸੀਂ ਦੂਸਰਿਆਂ ਨੂੰ ਉਪਦੇਸ਼ ਦਿੰਦੇ ਹਾਂ, ਪਰ ਅਸੀਂ ਆਪਣੇ ਜਿਹੜੇ ਗੁਣ ਸੀਗੇ ਉਹਨਾਂ ਨੂੰ ਹੀ ਗਵਾ ਲਿਆ। ਕਿਉਂਕਿ ਜੇਕਰ ਅਸੀਂ ਮਨ ਦੇ ਵਿੱਚ ਕੁਛ ਹੋਰ ਗੱਲ ਹੈ ਤੇ ਲੋਕਾਂ ਨੂੰ ਗੁੰਮਰਾਹ ਕਰਨ ਲਈ, ਠੱਗਣ ਲਈ ਅਸੀਂ ਕੁਛ ਹੋਰ ਕਹਿੰਦੇ ਹਾਂ, ਤਾਂ ਫਿਰ ਤਾਂ ਅਸੀਂ ਆਪਣੇ ਅਮੋਲਕ ਸਵਾਸਾਂ ਦੀ ਪੂੰਜੀ ਨੂੰ ਗਵਾ ਲਿਆ, ਜਿਹੜੀ ਲੱਭਣੀ ਨਹੀਂ ਕਿਤੋਂ ਵੀ। ਇੱਕ ਸਵਾਸ ਦੀ ਕੀਮਤ ਨਹੀਂ ਲੱਭ ਸਕਦੀ। ਸਾਰੀ ਦੁਨੀਆ ਦੀ ਇੱਕ ਪਾਸੇ ਰੱਖਦੀ, ਇੱਕ ਸਵਾਸ ਨਹੀਂ ਕੋਈ ਦੇ ਸਕਦਾ। ਐਡੀ ਅਮੋਲਕ ਪੂੰਜੀ ਜਿਹੜੀ ਅਸੀਂ ਲੋਕਾਂ ਨੂੰ ਗੁੰਮਰਾਹ ਕਰਨ ਦੇ ਵਿੱਚ ਲਾਤੀ। ਮੁਖ ਮੈਂ ਪਰੇ ਹੈ ਰੇਤ, ਉਹਨਾਂ ਦੇ ਕਹਿੰਦੇ ਮੂੰਹ 'ਚ ਰੇਤਾ ਪੈਂਦੀ ਹੈ। ਭਾਵ ਉਹ ਇਸ ਦੁਨੀਆ ਤੋਂ ਆਪਣਾ ਆਪ ਸਾਰਾ ਕੁਛ ਗੁਆ ਕੇ ਚਲੇ ਜਾਂਦੇ। ਪੰਜਵੇਂ ਪਾਤਸ਼ਾਹ ਵੀ ਇਹੋ ਹੀ ਗੱਲ ਕਹਿ ਰਹੇ ਹੈ ਕਿ ਦੂਸਰਿਆਂ ਨੂੰ ਜਿਹੜਾ ਸਮਝਾਉਣਾ ਹੈ, ਪਹਿਲਾਂ ਆਪਣੇ ਮਨ ਨੂੰ ਕਾਬੂ ਕਰੀਏ। ਤੇ ਮਨ ਜੇ ਵਿਕਾਰਾਂ ਦੇ ਵਿੱਚ ਫਸਿਆ ਹੋਇਆ ਹੈ ਤੇ ਫਿਰ ਮੂੰਹ 'ਚ ਰਾਮ ਰਾਮ ਬਗਲ 'ਚ ਛੁਰੀ, ਉਹ ਅਸੀਂ ਕੰਮ ਜਦੋਂ ਕਰਦੇ ਫਿਰਦੇ ਹਾਂ ਤੇ ਫਿਰ ਤਾਂ ਅਸੀਂ ਆਪਣਾ ਆਪ ਦਾ ਨੁਕਸਾਨ ਕਰ ਲਿਆ। ਅਪਰ ਉਪਦੇਸੇ ਆਪ ਨਾ ਕਰੇ, ਆਵਤ ਜਾਵਤ ਜਨਮੇ ਮਰੇ। ਕਹਿੰਦੇ ਦੂਸਰਿਆਂ ਨੂੰ ਉਪਦੇਸ਼ ਦਿੰਦੇ ਪਰ ਆਪ ਨਹੀਂ ਕੀਤਾ। ਦੂਸਰਿਆਂ ਨੂੰ ਕਹਿੰਦੇ ਪ੍ਰਮਾਤਮਾ ਦਾ ਨਾਮ ਜਪੋ, ਪਰ ਆਪ ਨਹੀਂ ਜਪਦੇ। ਦੂਸਰਿਆਂ ਨੂੰ ਕਹਿੰਦੇ ਲੋਭ ਮੋਹ ਹੰਕਾਰ ਤੋਂ ਦੂਰ ਹੋ ਜਾਓ, ਪਰ ਆਪ ਨਹੀਂ ਹੁੰਦੇ। ਆਪ ਤਾਂ ਦੇਖਦੇ ਹੈ ਕਿ ਸੰਗਤ ਜਿਹੜੀ ਮਾਇਆ ਚੜਾਉਂਦੀ ਹੈ, ਉਹਨਾਂ ਦੇ ਨਾਲ ਅਸੀਂ ਜਾਇਦਾਦ ਬਣਾ ਲਈਏ, ਪਰ ਦੂਸਰਿਆਂ ਨੂੰ ਕਹਿੰਦੇ ਮੋਹ ਮਾਇਆ ਛੱਡ ਦਿਓ। ਫਿਰ ਕਹਿੰਦੇ ਕੀ ਹੋਊਗਾ? ਆਵਤ ਜਾਵਤ ਜਨਮੇ ਮਰੇ। ਜਿਹੜੇ ਉਪਦੇਸ਼ ਦੇਣ ਵਾਲੇ ਉਹ ਕਹਿੰਦੇ ਜਨਮ ਮਰਨ ਦੇ ਚੱਕਰ ਦੇ ਵਿੱਚ ਪੈ ਜਾਂਦੇ। ਇੰਨਾ ਉਹਨਾਂ ਨੇ ਆਪਣਾ ਆਪ ਦਾ ਨੁਕਸਾਨ ਕਰ ਲਿਆ। ਸੋ ਜੇਕਰ ਮਨ ਦੇ ਵਿੱਚ ਕੁਛ ਹੋਰ ਹੈ ਤੇ ਜ਼ਬਾਨ ਤੇ ਕੁਛ ਹੋਰ ਹੈ, ਤਾਂ ਫਿਰ ਆਪਣਾ ਆਪ ਹੀ ਨੁਕਸਾਨ ਕਰਨ ਦਾ ਕਰ ਰਹੇ ਸੀ। ਸਾਡਾ ਉਹ ਗੱਲ ਹੋ ਗਈ ਜਿਵੇਂ ਪਹਿਲੇ ਪਾਤਸ਼ਾਹ ਨੇ ਬਾਣੀ ਦੇ ਵਿੱਚ ਕਿਹਾ, ਕੁੱਲਾ ਦਿੰਦੇ ਬਾਵਲੇ ਲੈਂਦੇ ਵੱਡੇ ਨਲੱਜ, ਚੂਹਾ ਖੱਡ ਨਾ ਮਾਵੇ ਤਿੱਕਲ ਬੰਨੇ ਸੱਜ। ਕਹਿੰਦੇ ਉਹ ਮੱਤਾ ਦਿੰਦੇ ਆ ਜਿਨ੍ਹਾਂ ਦੇ ਪੱਲੇ ਕੁਛ ਨਹੀਂ, ਤਾਂ ਮੱਤਾ ਲੈਣ ਵਾਲੇ ਵੀ ਕਹਿੰਦੇ ਬੜੇ ਨਲੱਜ ਆ, ਲੈਂਦੇ ਵੱਡੇ ਨਲੱਜ, ਉਹਨਾਂ ਦੀ ਵੀ ਕੋਈ ਇੱਜ਼ਤ ਨਹੀਂ, ਉਹਨਾਂ ਦੀ ਵੀ ਕੋਈ ਮਾਣ ਨਹੀਂ। ਹੋਊਗਾ ਵੀ ਕੀ, ਜਿਹਦੇ ਗੁਰੂ ਦੇ ਪੱਲੇ ਕੁਛ ਨਹੀਂ, ਉਹਨਾਂ ਦੇ ਚੇਲੇ ਕੀ ਕਰਨਗੇ? ਉਹਨਾਂ ਦਾ ਕਹਿੰਦੇ ਹਾਲ ਪਹਿਲੇ ਪਾਤਸ਼ਾਹ ਕਹਿੰਦੇ ਇਹੋ ਜਿਹਾ ਹੈ, ਚੂਹਾ ਖੱਡ ਨਾ ਮਾਵੇ ਤਿੱਕਲ ਬੰਨੇ ਸੱਜ। ਕਹਿੰਦੇ ਚੂਹਾ ਆਪ ਤਾਂ ਖੁੱਡ ਦੇ ਵਿੱਚ ਸਮਾ ਨਹੀਂ ਸਕਦਾ, ਪਰ ਪਿੱਛੇ ਛੱਜ ਬੰਨੀ ਫਿਰਦਾ। ਇਹ ਦੁਨੀਆ ਨੂੰ ਗੁੰਮਰਾਹ ਜਿਹੜੇ ਲੋਕ ਕਰਦੇ ਹੈ, ਉਹਨਾਂ ਦੇ ਲਈ ਸਤਿਗੁਰ ਕਬੀਰ ਮਹਾਰਾਜ ਜੀ ਬਹੁਤ ਵੱਡਾ ਨਿਰਣਾ ਕਰ ਰਹੇ ਹੈ ਕਿ ਤੁਸੀਂ ਦੂਸਰਿਆਂ ਨੂੰ ਕਹਿਣ ਤੋਂ ਪਹਿਲਾਂ ਆਪਣੇ ਆਪ ਨੂੰ ਸੁਧਾਰੋ, ਤਾਂਹੀਓ ਉਪਦੇਸ਼ ਦੇ ਸਕਦੇ ਤੁਸੀਂ, ਨਹੀਂ ਤਾਂ ਉਪਦੇਸ਼ ਕਾਹਦਾ? ਉਪਦੇਸ਼ ਤਾਂ ਤਾਂ ਹੈ ਜੇਕਰ ਆਪ ਵੰਡ ਕੇ ਖਾਣਾ ਸਿੱਖੀਏ ਫਿਰ ਮਤ ਦਈਏ। ਜੇਕਰ ਅਸੀਂ ਆਪਣੇ ਕੋਲੋਂ ਕੁਛ ਗਵਾਉਣਾ ਨਹੀਂ ਚਾਹੁੰਦੇ ਤਾਂ ਕਹੀਏ ਵੰਡਣ ਦਾ, ਤਾਂ ਫਿਰ ਤਾਂ ਅਸੀਂ ਐਵੇਂ ਮੱਤਾਂ ਦੇ ਰਹੇ ਹਾਂ। ਕਬੀਰ ਸਾਧੂ ਕੀ ਸੰਗਤ ਰਹੋ ਜੋ ਕੀ ਭੂਸੀ ਖਾਓ, ਹੋਨਹਾਰ ਸੇ ਹੋਏ ਹੈ ਸਾਕਤ ਸੰਗ ਨਾ ਜਾਓ। ਕਹਿੰਦੇ ਸੰਤਾਂ ਦੀ ਸੰਗਤ ਦੇ ਵਿੱਚ ਰਹਿਣਾ ਚਾਹੀਦਾ, ਜੋ ਵੀ ਰੁੱਖੀ ਭੂਸੀ ਚਾਹੇ ਕਹਿੰਦੇ ਜੌਆਂ ਦੀ ਰੋਟੀ ਖਾਣੀ ਪੈ ਜਾਵੇ, ਪਰ ਸੰਤਾਂ ਦੀ ਸੰਗਤ ਨਾ ਛੱਡੀਏ। ਮਾੜੀ ਰੋਟੀ ਖਾਣ ਨੂੰ ਮਿਲ ਸਕਦੀ ਹੈ, ਕਿਉਂਕਿ ਦੁਨੀਆ ਦੇ ਜਿਨ੍ਹਾਂ ਨੇ ਰੋਟੀ ਦੁਨੀਆ ਦੇ ਸਵਾਦਾਂ ਦੀ ਖਾਧੀ ਹੈ, ਉਹਨਾਂ ਲਈ ਤਾਂ ਉਹ ਬਹੁਤ ਵੱਡਾ ਨਿਰਣਾ ਕਰਕੇ ਗਏ। ਫਰੀਦਾ ਰੋਟੀ ਮੇਰੀ ਕਾਠ ਕੀ, ਖਾਏ ਤਾਂ ਲੱਥੇ ਭੁੱਖ, ਜਿਨ੍ਹਾਂ ਖਾਧੀ ਚੋਪੜੀ ਘਣੇ ਸਹਿਣਗੇ ਦੁੱਖ। ਇੱਥੇ ਸਤਿਗੁਰ ਕਬੀਰ ਮਹਾਰਾਜ ਜੀ ਵੀ ਇਹੀ ਸਮਝਾ ਰਹੇ ਕਿ ਸਾਧੂ ਦੀ ਸੰਗਤ ਨਾ ਛੱਡੀਏ, ਚਾਹੇ ਸਾਨੂੰ ਕੁਛ ਖਾਣ ਨੂੰ ਮਿਲਦਾ ਜਾਂ ਨਹੀਂ ਮਿਲਦਾ, ਜੋ ਮਿਲਦਾ ਰੁੱਖੀ ਸੁੱਖੀ ਖਾ ਲੈਣੀ ਚਾਹੀਦੀ ਹੈ, ਪਰ ਇਹ ਨਾ ਕਹੀਏ ਕਿ ਦੁਨੀਆ ਦੇ ਰੰਗ ਤਮਾਸ਼ਿਆਂ ਦੇ ਵਿੱਚ ਪੈਣਾ। ਹੋਣਹਾਰ ਸੇ ਹੋਏ ਹੈ ਸਾਕਤ ਸੰਗ ਨਾ ਜਾਓ।
ਕਹਿੰਦੇ ਜੋ ਹੁੰਦਾ ਹੈ ਉਹ ਹੋ ਕੇ ਰਹਿਣਾ, ਘਬਰਾਓ ਨਾ, ਜੋ ਤੁਹਾਨੂੰ ਮਿਲਣਾ ਹੈ ਉਹ ਮਿਲ ਕੇ ਰਹਿਣਾ। ਪਰ ਇਹਦੇ ਇਵਜ਼ ਦੇ ਵਿੱਚ ਕਿਤੇ ਸਾਕਤ ਦੀ ਸੰਗ ਨਾ ਕਰ ਲਿਓ, ਜਿਹੜਾ ਪਰਮਾਤਮਾ ਨੂੰ ਮੰਨਦਾ ਨਹੀਂ, ਕਿਤੇ ਉਹਦੇ ਪਿੱਛੇ ਨਾ ਲੱਗ ਜਾਇਓ, ਕਿਤੇ ਉਹਦੇ ਨਾਲ ਨਾ ਤੁਰ ਪਿਓ, ਉਹਦੀ ਸੰਗਤ ਬਹੁਤ ਮਾੜੀ ਹੈ। ਸਤਿਗੁਰ ਕਬੀਰ ਮਹਾਰਾਜ ਜੀ ਕਹਿੰਦੇ ਸਾਧੂ ਦੀ ਸੰਗਤ ਨਾ ਛੱਡਿਓ। ਉਹ ਸਾਧੂ ਜਿਹੜਾ ਪਰਮਾਤਮਾ ਦੇ ਨਾਮ ਨਾਲ ਜੁੜਿਆ ਹੋਇਆ। ਕਿਰਪਾ ਕਰੇ ਜਿਸ ਪਾਰ ਬ੍ਰਹਮ ਹੋਵੇ ਸਾਧੂ ਸੰਗ, ਜਿਉ ਉਹ ਵਧਾਵੇ ਤਿਉ ਤਿਉ ਹਰ ਸਿਉ ਰੰਗ। ਪੰਜਵੇਂ ਪਾਤਸ਼ਾਹ ਕਹਿ ਰਹੇ ਕਿ ਜਿਵੇਂ ਜਿਵੇਂ ਸਾਧੂ ਦੇ ਅਸੀਂ ਨੇੜੇ ਰਹਾਂਗੇ, ਅਸੀਂ ਉਸ ਪਰਮਾਤਮਾ ਦੇ ਰੰਗ ਦੇ ਵਿੱਚ ਰੰਗੇ ਜਾਵਾਂਗੇ, ਕਿਉਂਕਿ ਉਹ ਪਰਮਾਤਮਾ ਦੀ ਕਿਰਪਾ ਦੇ ਨਾਲ ਹੀ ਸਾਧੂ ਮਿਲਦਾ। ਪੂਰਨ ਸਾਧੂ ਨਹੀਂ ਮਿਲ ਸਕਦਾ ਪਰਮਾਤਮਾ ਦੀ ਕਿਰਪਾ ਤੋਂ ਬਿਨਾਂ। ਜੇ ਕਹੀਏ ਅਸੀਂ ਚਤਰਾਈ ਦੇ ਨਾਲ ਗੁਰੂ ਬਣਾ ਲਿਆ, ਨਹੀਂ ਬਣ ਸਕਦਾ। ਜਦ ਗੁਰੂ ਦੇ ਪੱਲੇ ਕੁਛ ਨਹੀਂ ਹੋਊਗਾ ਸਾਨੂੰ ਕੀ ਕਰੂਗਾ, ਸਾਨੂੰ ਕਿਹੜਾ ਮਾਰਗ ਦਊਗਾ? ਇਸ ਕਰਕੇ ਜੇ ਕਿਰਪਾ ਹੋਈ, ਕਹਿੰਦੇ ਤੁਹਾਨੂੰ ਸਾਧੂ ਦੇ ਦਰਸ਼ਨ ਹੋਣੇ। ਕਿਰਪਾ ਕਰੇ ਜਿਸ ਪਾਰ ਬ੍ਰਹਮ ਹੋਵੇ ਸਾਧੂ ਸੰਗ। ਉਹਨੂੰ ਕਹਿੰਦੇ ਸਾਧੂ ਦਾ ਸੰਗ ਮਿਲਦਾ ਜਦੋਂ ਪਰਮਾਤਮਾ ਦੀ ਕਿਰਪਾ ਹੁੰਦੀ। ਜਿਉ ਉਹ ਵਧਾਵੇ ਤਿਉ ਤਿਉ ਹਰ ਸਿਉ ਰੰਗ। ਫਿਰ ਕਹਿੰਦੇ ਜਿਵੇਂ ਜਿਵੇਂ ਅੱਗੇ ਵੱਧਦਾ ਉਹਨੂੰ ਉਸ ਪਰਮਾਤਮਾ ਦਾ ਰੰਗ ਚੜ੍ਹਦਾ। ਪਰ ਸਾਕਤ ਦੇ ਨਾਲ ਉਹ ਕਹਿੰਦੇ ਸੰਗ ਨਾ ਕਰਿਓ। ਸਾਕਤ ਕੀ ਐਸੀ ਹੈ ਰੀਤ, ਜੋ ਕਿਛ ਕਰੇ ਸਗਲ ਵਿਪਰੀਤ। ਸਾਧੂ ਦੀ ਜਿਹੜੀ ਜਿਹੜੇ ਸਾਕਤ ਹੈ, ਜਿਹੜੇ ਪਰਮਾਤਮਾ ਨੂੰ ਮੰਨਦੇ ਨਹੀਂ, ਉਹਨਾਂ ਦੀ ਕਹਿੰਦੇ ਕਹਿੰਦੇ ਕਿਤੇ ਪ੍ਰੀਤ ਚ ਨਾ ਪੈ ਜਾਇਓ, ਕਿਉਂਕਿ ਜੋ ਜੋ ਹੋਣਾ ਹੈ ਉਹਦੇ ਉਲਟ ਨਿਕਲਣਾ ਸਾਰਾ। ਜੋ ਕੁਛ ਕਰੇ ਸਗਲ ਵਿਪਰੀਤ, ਸਭ ਕੁਛ ਉਲਟ ਹੈ। ਉਹ ਕਹਿੰਦੇ ਰੱਬ ਹੈ ਨਹੀਂ, ਰੱਬ ਹੈ। ਇਸ ਕਰਕੇ ਉਹਨਾਂ ਦੀ ਸਾਕਤ ਦੀ ਬਹੁਤ ਹੀ ਉਹਨਾਂ ਨੇ ਮਾੜੀ ਸੰਗਤ ਕਹੀ ਹੈ। ਜੇਕਰ ਗੁਰੂ ਦੀ ਕਿਰਪਾ ਹੋ ਜਾਵੇ ਤਾਂ ਸਾਕਤ ਵੀ ਜਿਹੜਾ ਹੈ ਉਹਦੇ ਵੀ ਕਹਿੰਦੇ ਸੰਤ ਬਣ ਸਕਦਾ, ਪਰ ਗੁਰੂ ਦੀ ਕਿਰਪਾ ਹੋ ਜਾਵੇ। ਤੁਮ ਕੋ ਮੌਲੀ ਲਾਏ ਸੰਗ ਕੁਸੰਗੀ ਬੈਸਤੇ ਤਬ ਪੁੱਛੇ ਧਰਮ ਰਾਏ। ਜਿਵੇਂ ਕਹਿੰਦੇ ਚੌਲ ਕੱਢਣ ਲਈ ਤੁਖ ਨੂੰ ਕੁੱਟਣਾ ਪੈਂਦਾ, ਉਹ ਸੱਟਾਂ ਪੈਂਦੀਆਂ ਤੇ ਚੌਲ ਬਾਹਰ ਨਿਕਲਦੇ। ਇੱਦੇ ਕਹਿੰਦੇ ਸੰਗ ਕੁਸੰਗੀ ਬੈਸਤੇ ਤਬ ਪੁੱਛੇ ਧਰਮ ਰਾਏ। ਤੇ ਫਿਰ ਕਹਿੰਦੇ ਧਰਮ ਰਾਏ ਪੁੱਛਦਾ ਵੀ ਤੂੰ ਕੁਸੰਗ ਕਿਉਂ ਕਰ ਰਿਹਾ ਸੀ? ਲੇਕਿਨ ਉਹਦੀ ਕਿਰਪਾ ਹੋ ਜਾਵੇ ਤਾਂ ਫਿਰ ਉਹਦੀ ਮੌਲੀ ਪੈਂਦੀ ਹੈ, ਪਰਮਾਤਮਾ ਦੀ ਸੱਟ ਤਾਂ ਲੱਗਦੀ ਹੈ। ਨਹੀਂ ਤਾਂ ਅਸੀਂ ਸਾਕਤ ਦੇ ਸੰਗ ਕਰਕੇ ਬੜੇ ਖੁਸ਼ ਹੁੰਦੇ ਹਾਂ, ਕਿਉਂਕਿ ਦੁਨੀਆਦਾਰੀ ਦੇ ਵਿੱਚ ਹੈ, ਧਨ ਪਦਾਰਥਾਂ ਦੇ ਵਿੱਚ ਹੈ। ਪਰ ਉਹ ਕਹਿੰਦੇ ਸਾਧੂ ਦੇ ਸੰਗ ਨਾ ਛੱਡਿਓ।
ਭਾਵੇਂ ਜਿੰਨਾ ਮਰਜ਼ੀ ਭੁੱਖੇ ਰਹਿਣਾ ਪੈ ਜਾਵੇ, ਜਿਹੋ ਜਿਹੀ ਲੱਭਦੀ ਉਹੋ ਜਿਹੀ ਖਾ ਲਓ, ਪਰ ਸਾਕਤ ਦਾ ਸੰਗ ਨਾ ਕਰਿਓ। ਕਬੀਰ ਸੰਗਤ ਸਾਧ ਕੀ ਦਿਨ ਦਿਨ ਦੂਣਾ ਹੋਤ, ਸਾਕਤ ਕਾਰੀ ਕਾਵਰੀ ਧੋਏ ਹੋਏ ਨਾ ਸੇਤ। ਕਹਿੰਦੇ ਸਾਧੂ ਦੀ ਸੰਗਤ ਜਿਹੜੀ ਹੈ, ਇਹਦਾ ਫਲ ਦਿਨ ਬ ਦਿਨ ਵੱਧਦਾ, ਕਿਉਂਕਿ ਨਾਮ ਹੈ, ਜਿੰਨਾ ਲਵਾਂਗੇ ਉਨਾ ਹੀ ਫਲ ਡਬਲ ਹੋਈ ਜਾਣਾ। ਲੇਕਿਨ ਸਾਕਤ ਨੂੰ ਨਹੀਂ ਕਾਲੀ ਕੰਬਲੀ ਦੇ ਬਰਾਬਰ ਕਹਿ ਦਿੱਤਾ। ਕਹਿੰਦੇ ਜਿਵੇਂ ਕਾਲੀ ਕੰਬਲੀ ਨੂੰ ਜਿੰਨੀ ਮਰਜ਼ੀ ਕਹਿੰਦੇ ਧੋਈ ਜਾਏ, ਉਹ ਚਿੱਟੀ ਨਹੀਂ ਹੋਣਾ। ਇਹੋ ਜਿਹੀ ਸਾਕਤ ਦੇ ਸੰਗ ਨੂੰ ਉਹਨਾਂ ਨੇ ਮਾੜਾ ਕਿਹਾ ਹੈ। ਲੇਕਿਨ ਸਾਧੂ ਦੀ ਸੰਗਤ ਜਿਹੜੀ ਹੈ, ਉਹ ਕਿਤੇ ਪਰਮਾਤਮਾ ਦੀ ਕਿਰਪਾ ਹੋ ਜਵੇ ਤਾਂ ਮਿਲਦੀ ਹੈ, ਨਹੀਂ ਤਾਂ ਦੁਨੀਆ ਤੇ ਸਾਧੂ ਜਿਹੜਾ ਮਿਲਣਾ ਬ੍ਰਹਮ ਗਿਆਨੀ ਸਮਝੋ ਉਸ ਪਰਮਾਤਮਾ ਦੀ ਕਿਰਪਾ ਹੈ। ਕਿਉਂਕਿ ਇੱਥੇ ਉਹ ਕਹਿੰਦੇ ਇੰਨੀ ਸਾਕਤ ਦੀ ਸੰਗ ਮਾੜਾ ਹੈ, ਜਿਵੇਂ ਜੈਸੇ ਬਿਖਿਆ ਤਰ ਤਜੇ ਨਾ ਬਿਖਮ ਕੋ ਐਨਸ ਬਾਵਨ ਬਿਰਖ ਲਪਟਾਈ। ਭਾਈ ਗੁਰਦਾਸ ਜੀ ਕਹਿ ਰਹੇ ਹੈ, ਕਹਿੰਦੇ ਜ਼ਹਿਰ ਜਿਹੜੀ ਹੈ, ਹਾਲਾਂਕਿ ਚੰਦਨ ਨੂੰ ਕਹਿੰਦੇ ਸੱਪ ਲਪੇਟੇ ਮਾਰ ਕੇ ਬੈਠਾ, ਪਰ ਆਪਣੀ ਜ਼ਹਿਰ ਨਹੀਂ ਛੱਡ ਰਿਹਾ। ਜੈਸੇ ਬਿਖਿਆ ਤਰ ਤਜੇ ਨਾ ਬਿਖਮ ਕੋ ਐਨਸ ਬਾਵਨ ਬਿਰਖ ਲਪਟਾਈ। ਚੰਦਨ ਦੇ ਬੂਟੇ ਨਾਲ ਕਹਿੰਦੇ ਲਿਪਟ ਕੇ ਬੈਠਾ, ਪਰ ਜ਼ਹਿਰ ਤਾਂ ਛੱਡ ਨਹੀਂ ਰਿਹਾ। ਇਹੋ ਜਿਹਾ ਸਾਕਤ ਦਾ ਸੰਗ ਹੈ, ਇਹ ਭਾਈ ਗੁਰਦਾਸ ਜੀ ਕਹਿ ਰਹੇ ਹੈ। ਕਿਉਂਕਿ ਚੰਦਨ ਦੇ ਖੁਸ਼ਬੂ ਨੂੰ ਕੁਛ ਨਹੀਂ ਫਰਕ ਪੈ ਰਿਹਾ, ਪਰ ਜਿਹੜਾ ਸੱਪ ਹੈ, ਜਦੋਂ ਕਿ ਚੰਦਨ ਦੇ ਨਿਕਟ ਬਸ ਕੇ ਬੂਟੇ ਜਿਹੜੇ ਉਹ ਸੁਗੰਧਿਤ ਹੋ ਜਾਂਦੇ ਆ, ਲੇਕਿਨ ਸੱਪ ਜਿਹੜਾ ਉਹਦੀ ਜ਼ਹਿਰ ਨਹੀਂ ਮਰੀ। ਇਸ ਕਰਕੇ ਸੰਗਤ ਤੇ ਉਹਦਾ ਅਸਰ ਹੀ ਨਹੀਂ ਹੋਇਆ। ਤਾਂ ਪੰਜਵੇਂ ਪਾਤਸ਼ਾਹ ਵੀ ਇਹੀ ਕਹਿ ਰਹੇ ਹੈ, ਬਿਨ ਸਤਿਗੁਰ ਕਿਨੇ ਨਾ ਪਾਈ ਪਰਮ ਗਤੇ, ਪੁੱਛੇ ਸਗਲ ਵੇਦ ਸਿਮਰਤੇ। ਮਨਮੁਖ ਕਰਮ ਕਰੇ ਅਜਾਈ, ਜਿਉ ਬਾਲੂ ਘਰ ਠੌਰ ਨ ਠਾਈ। ਮਨਮੁਖ ਕਹਿੰਦੇ ਜਿਹੜੇ ਬੰਦੇ ਹੈ, ਉਹ ਕਿਹੜਾ ਕਰਮ ਕਰਦੇ ਹੈ? ਬਾਲੂ ਦਾ, ਰੇਤ ਦਾ, ਰੇਤ ਦੇ ਘਰ ਬਣਾ ਲਓ, ਰਹਿੰਦੇ ਆ? ਨਹੀਂ ਰਹਿੰਦੇ। ਆਪਣੀਆਂ ਆਪਣੀਆਂ ਮਾਰ ਰਹੇ। ਮਨਮੁਖ ਜੋ ਹੈ, ਜੇ ਕਿਤੇ ਗੁਰਮੁਖ ਮਿਲ ਜਾਵੇ ਤਾਂ ਫਿਰ ਬਹੁਤ ਕੁਛ ਹੋ ਜਾਂਦਾ। ਬਿਨ ਸਤਿਗੁਰ ਕਿਨੇ ਨਾ ਪਾਈ ਪਰਮਗਤੇ, ਸਤਿਗੁਰੂ ਤੋਂ ਬਿਨਾਂ ਪਰਮਾਤਮਾ ਨੂੰ ਪਾਇਆ ਨਹੀਂ ਜਾ ਸਕਦਾ। ਪੁੱਛੇ ਸਗਲ ਵੇਦ ਸਿਮਰਤੇ, ਜਿੰਨੀਆਂ ਮਰਜ਼ੀ ਸਿਮਰਤੀਆਂ ਵੇਦ ਪੜ੍ਹ ਲਓ, ਪੜ੍ਹਨ ਦੇ ਨਾਲ ਕੁਛ ਨਹੀਂ ਫਰਕ ਪੈਣਾ।
ਜਿੰਨੀ ਦੇਰ ਤੱਕ ਬ੍ਰਹਮ ਗਿਆਨੀ ਦੇ ਸਾਧੂ ਦੇ ਦਰਸ਼ਨ ਨਹੀਂ ਹੋ ਜਾਂਦੇ। ਸੋ ਇਸ ਕਰਕੇ ਸਾਕਤ ਦੇ ਸੰਗ ਨੂੰ ਉਹਨਾਂ ਨੇ ਬਹੁਤ ਮਾੜਾ ਕਿਹਾ ਕਿ ਜਿਵੇਂ ਕਾਲੀ ਕੰਬਲੀ ਹੈ, ਉਹ ਧੋਤਿਆਂ ਚਿੱਟੀ ਨਹੀਂ ਹੋ ਸਕਦੀ, ਜਿੰਨਾ ਮਰਜ਼ੀ ਧੋ ਲਈਏ। ਇਸੇ ਕਰਕੇ ਕੁਸੰਗਤ ਚ ਪੈਣ ਨਾਲੋਂ ਚੰਗਾ ਹੈ ਕਿਤੇ ਸਾਧੂ ਦੀ ਸ਼ਰਨ ਮਿਲ ਜਾਵੇ, ਤਾਂ ਉਹਦੇ ਸ਼ਰਨ ਦੇ ਵਿੱਚ ਰਹਿ ਕੇ ਅਸੀਂ ਦਿਨ ਬ ਦਿਨ ਸਾਨੂੰ ਉਹਦਾ ਫਾਇਦਾ ਹੁੰਦਾ, ਤਾਂ ਕਿ ਅਸੀਂ ਉਸ ਪਰਮਾਤਮਾ ਦੇ ਨੇੜੇ ਹੋ ਜਾਂਦੇ ਹਾਂ। ਕਬੀਰ ਮਨ ਮੁੰਡਿਆ ਨਹੀਂ ਕੇਸ ਮੁੰਡਾਏ ਕਾਏ, ਜੋ ਕਿਛ ਕੀਆ ਸੋ ਮਨ ਕੀਆ ਮੂੰਡ ਮੁੰਡਾਏ ਜਾਏ। ਕਹਿੰਦੇ ਕੇਸ ਮੁੰਡਾ ਲੈ, ਬਹੁਤ ਵੱਡੀ ਸੱਟ ਮਾਰਿਆ ਸਤਿਗੁਰੂ ਕਬੀਰ ਮਹਾਰਾਜ ਜੀ ਉਹਨਾਂ ਲੋਕਾਂ ਤੇ। ਕਹਿੰਦੇ ਕੇਸ ਮੁੰਡਾ ਕੇ ਕੀ ਬਣ ਗਿਆ ਵੀ ਤੈਨੂੰ, ਜਦ ਤੇਰਾ ਮਨ ਹੀ ਨਹੀਂ ਮੁੰਡਿਆ, ਤੇ ਮਨ ਨੂੰ ਰੋਕਿਆ ਨਹੀਂ, ਮਨ ਨੂੰ ਸਾਧਿਆ ਨਹੀਂ, ਤਾਂ ਕੇਸ ਮੁੰਡਾ ਕੇ ਤੂੰ ਕਹਿੰਦਾ ਮੈਂ ਪਤਾ ਨਹੀਂ ਮੈਂ ਪਰਮਾਤਮਾ ਨੂੰ ਪਾ ਲਵਾਂਗਾ, ਸ਼ਕਲੋਂ ਬੇਸ਼ਕਲ ਹੋ ਜਾਂਦਾ। ਕਹਿੰਦਾ ਸੋ ਜੋ ਕੁਛ ਕੀਆ ਸੋ ਮਨ ਕੀਆ ਮੂੰਡ ਮੁੰਡਾਏ ਜਾਏ। ਕਹਿੰਦੇ ਕੇਸਾਂ ਨੂੰ ਮੁੰਡਾਉਣ ਨਾਲ ਤਾਂ ਕੁਛ ਨਹੀਂ ਹੋਣਾ, ਜੋ ਕੰਮ ਕਰ ਰਿਹਾ ਤੇਰਾ ਮਨ ਕਰ ਰਿਹਾ, ਵਿਕਾਰਾਂ ਦੇ ਵਿੱਚ ਤੂੰ ਪਿਆ ਹੋਇਆ, ਮਨ ਕਰਕੇ ਪਿਆ ਹੋਇਆ। ਇਸੇ ਕਰਕੇ ਉਹਨਾਂ ਨੇ ਕਿਹਾ ਕਿ ਇੱਥੇ ਤਾਂ ਮਨ ਨੂੰ ਮਾਰਨ ਦੀ ਗੱਲ ਸੀ, ਤੁਸੀਂ ਤਾਂ ਕੇਸ ਕਟਾ ਕੇ ਗੰਜੇ ਹੋ ਗਏ। ਉਹ ਕਹਿੰਦੇ ਕੋਈ ਫਾਇਦਾ ਨਹੀਂ ਹੋਇਆ, ਕਿਉਂਕਿ ਇੱਥੇ ਤਾਂ ਮਨ ਨੂੰ ਮਾਰਨਾ ਤੇ ਤਨ ਨੂੰ ਛੱਡਣਾ। ਇਸ ਕਰਕੇ ਉਹਨਾਂ ਨੇ ਕਿਹਾ ਕਿ ਜਿਹੜਾ ਜੋ ਕੁਛ ਮਨ ਨੇ ਕਰਨਾ ਹੈ ਉਹੀ ਤੇਰੇ ਨਾਲ ਜਾਣਾ। ਕੇਸ ਤੂੰ ਮੁੰਡਾ ਕੇ ਲੋਕਾਂ ਨੂੰ ਦਿਖਾ ਰਿਹਾ, ਇਹ ਠੀਕ ਨਹੀਂ ਹੈ। ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿ ਰਹੇ ਹੈ, ਕਹਾਂ ਪਇਓ ਜੋ ਤਨ ਪਇਓ ਛਿਨ ਛਿਨ, ਪ੍ਰੇਮ ਜਾਏ ਤੋ ਡਰਪੋ ਤੇਰੋ ਜਨ। ਇੱਥੇ ਮਨ ਨਾਲ ਤਨ ਨੂੰ ਤਿਆਗਣ ਦੀ ਲੋੜ ਹੈ, ਕਿਉਂਕਿ ਉਸ ਪਰਮਾਤਮਾ ਦੇ ਨਾਲ ਜੇਕਰ ਅਸੀਂ ਪ੍ਰੀਤ ਜੋੜਨੀ ਹੈ ਤੇ ਤਨ ਨੂੰ ਵੀ ਤਿਆਗ ਕਰਨਾ ਪੈਣਾ ਜਿਹੜੇ ਮਿਲੇ ਉਹਦੇ ਤੋਂ। ਕਿਉਂਕਿ ਜੇਕਰ ਪ੍ਰੀਤ ਪਰਮਾਤਮਾ ਦੇ ਨਾਲ ਪਾਉਣੀ ਹੈ ਤੇ ਜਿੰਦ ਵੇਚ ਕੇ ਲੈਣੀ ਪੈਂਦੀ ਹੈ। ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿ ਰਹੇ, ਮੇਰੀ ਪ੍ਰੀਤ ਗੋਬਿੰਦ ਸੋ ਜਿਨ ਘਟੇ, ਮੈਂ ਤਾਂ ਮੋਲ ਮਹਿੰਗੀ ਲਈ ਜੀ ਸਟੇ। ਮੈਂ ਤਾਂ ਕਹਿੰਦੇ ਜਿੰਦ ਵੇਚ ਕੇ ਲਈ ਹੈ। ਸੋ ਇੱਥੇ ਕੇਸ ਮੁੰਡਾਉਣ ਦੀ ਗੱਲ ਨਹੀਂ ਹੈ, ਕਿਉਂਕਿ ਇੱਥੇ ਤਾਂ ਉਸ ਪਰਮਾਤਮਾ ਨੂੰ ਮਿਲਣ ਦੀ ਗੱਲ ਹੈ। ਕਬੀਰ ਰਾਮ ਨਾ ਛੋਡੀਏ ਤਨ ਧਨ ਜਾਏ ਤਾਂ ਜਾਏ, ਚਰਨ ਕਮਲ ਚਿਤ ਬੇਧਿਆ ਰਾਮੇ ਨਾਮ ਸਮਾਏ।
ਸੋ ਕਹਿੰਦੇ ਤਨ ਤੇ ਧਨ ਜਾਂਦਾ ਤੇ ਜਾਵੇ, ਕੋਈ ਫਿਕਰ ਨਹੀਂ ਹੈ, ਲੇਕਿਨ ਪਰਮਾਤਮਾ ਦੇ ਚਰਨ ਨਾ ਛੱਡੀਏ, ਰਾਮ ਦਾ ਨਾਮ ਜਪਣਾ ਨਾ ਛੱਡੀਏ। ਨਾ ਇਸ ਤਨ ਦੀ ਪਰਵਾਹ, ਨਾ ਧਨ ਦੀ ਪਰਵਾਹ, ਇਹ ਜਾਂਦਾ ਜਾਵੇ। ਇਹੋ ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿੰਦੇ, ਕਹਾਂ ਪਇਓ ਜੋ ਤਨ ਪਇਓ ਛਿਨ ਛਿਨ, ਪ੍ਰੇਮ ਜਾਏ ਤੋ ਡਰ ਪੋ ਤੇਰੋ ਜਨ। ਤੇਰੀ ਪ੍ਰੀਤ ਨਾ ਟੁੱਟੇ। ਇੱਥੇ ਪ੍ਰੀਤ ਦਾ ਸੌਦਾ ਹੈ, ਪ੍ਰੀਤ ਬਹੁਤ ਔਖੀ ਮਿਲਦੀ ਹੈ। ਚਰਨ ਕਮਲ ਚਿਤ ਬੇਧਿਆ ਰਾਮੇ ਨਾਮ ਸਮਾਏ। ਸੋ ਉਸ ਪਰਮਾਤਮਾ ਦੇ ਨਾਲ ਜਦੋਂ ਅਸੀਂ ਪਿਆਰ ਪਾਉਣਾ ਹੈ ਤਾਂ ਫਿਰ ਦੁਨੀਆ ਦੇ ਪਦਾਰਥਾਂ ਦੀ, ਦੁਨੀਆ ਦੇ ਰਿਸ਼ਤਿਆਂ ਦੀ ਕੋਈ ਪਰਵਾਹ ਨਹੀਂ। ਧਨ ਗਈਏ ਬਹਿ ਝੁਗੀਏ, ਧਨ ਗਈਏ ਬਹਿ ਝੂਰੀਏ, ਧਨ ਮੈਂ ਚੀਤ ਗਵਾਰ, ਧਨ ਬਿਰਲੇ ਸੱਚ ਸੰਚਿਆ ਨਿਰਮਲ ਨਾਮ ਪਿਆਰ। ਧਨ ਮਾਇਆ ਤਾਂ ਜਾਣ ਦੇ ਜੇ ਰਾਚੇ ਰੰਗ ਏਕ, ਮਨ ਦੀਜੇ ਸਿਰ ਸੌਂਪੀਏ ਵੀ ਕਰਤੇ ਕੀ ਟੇਕ। ਇਹ ਪੰਜਵੇਂ ਪਾਤਸ਼ਾਹ ਕਹਿ ਰਹੇ ਕਿ ਜੋ ਕੁਛ ਵੀ ਜਾਂਦਾ ਝੂਰਨਾ ਤੂੰ, ਧਨ ਜਾਂਦਾ ਤਾਂ ਕੋਈ ਜਾਣਦੇ, ਇਹ ਤਾਂ ਗਵਾਰ ਝੂਰਦੇ ਆ, ਲੇਕਿਨ ਜਿਹੜੇ ਗੁਰੂ ਦੇ ਪਿਆਰੇ ਉਹ ਤਾਂ ਬਿਲਕੁਲ ਪਰਵਾਹ ਨਹੀਂ ਕਰਦੇ। ਜਿਨ੍ਹਾਂ ਨੂੰ ਤਨ ਦੀ ਪਰਵਾਹ ਨਹੀਂ ਤਾਂ ਧਨ ਦੀ ਕੀ ਪਰਵਾਹ ਹੈ। ਧਨ ਬਿਰਲੇ ਸੱਚ ਸੰਚਿਆ ਨਿਰਮਲ ਨਾਮ ਪਿਆਰ। ਜਿਨ੍ਹਾਂ ਨੂੰ ਉਸ ਪਰਮਾਤਮਾ ਦੇ ਨਾਲ ਪਿਆਰ ਹੈ ਉਹ ਨਾਮ ਨੂੰ ਸਾਂਭਦੇ ਆ, ਧਨ ਨੂੰ ਨਹੀਂ ਸਾਂਭਦੇ। ਉਹ ਧਨ ਨੂੰ ਨਹੀਂ ਜੋੜਦੇ, ਉਹ ਨਾਮ ਦਾ ਲਾਹਾ ਲੈਂਦੇ। ਧਨ ਗਿਆ ਤਾਂ ਜਾਣਦੇ ਜੇ ਰਾਚੇ ਰੰਗ ਏਕ। ਜੇ ਕਿਤੇ ਪਰਮਾਤਮਾ ਇੱਕ ਜੋ ਹੈ ਉਹਦੇ ਰੰਗ ਦੇ ਵਿੱਚ ਰੰਗਿਆ ਜਾਂਦਾ ਹੈ ਤਾਂ ਜੋ ਜਾਂਦਾ ਹੈ ਜਾਣਦੇ। ਮਨ ਦੀਜੇ ਸਿਰ ਸੌਂਪੀਏ ਵੀ ਕਰਤੇ ਕੀ ਟੇਕ। ਮਨ ਡੇਗ ਦਈਏ, ਸਿਰ ਵੀ ਦੇ ਦਈਏ, ਮੈਂ ਹੰਕਾਰ ਜਿਹਨੂੰ ਕਹਿੰਦੇ, ਸਭ ਕੁਛ ਸੌਂਪ ਦੇ ਉਹਦੇ ਅੱਗੇ, ਉਸ ਪਰਮਾਤਮਾ ਦਾ ਸਹਾਰਾ ਮਿਲ ਜਾਵੇ ਤੈਨੂੰ। ਇਸੇ ਕਰਕੇ ਉਹਨਾਂ ਨੇ ਕਿਹਾ ਕਬੀਰ ਰਾਮ ਨਾ ਛੋਡੀਏ, ਤਨ ਤਨ ਜਾਏ ਤਾਂ ਜਾਏ, ਚਰਨ ਕਮਲ ਚਿਤ ਬੇਧਿਆ ਰਾਮੇ ਨਾਮ ਸਮਾਏ। ਉਸ ਪਰਮਾਤਮਾ ਦੇ ਨਾਮ ਦੇ ਵਿੱਚ ਰੰਗੇ ਜਾਈਏ ਤਾਂ ਹੀ ਸਾਨੂੰ ਕੁਛ ਫਾਇਦਾ ਹੈ, ਨਹੀਂ ਤਾਂ ਅਸੀਂ ਔਖੇ ਹੋਵਾਂਗੇ, ਕਿਉਂਕਿ ਪਰਮਾਤਮਾ ਦੀ ਪ੍ਰੀਤ ਜਿਹੜੀ ਹੈ ਉਹ ਬੜੇ ਕਰਮਾਂ ਨਾਲ ਮਿਲਦੀ ਹੈ। ਕਬੀਰ ਜੋ ਹਮ ਜੰਤ ਬਜਾਵਤੇ ਟੂਟ ਗਈ ਸਭ ਤਾਰ, ਜੰਤ ਵਿਚਾਰਾ ਕਿਆ ਕਰੇ ਚੱਲੇ ਬਜਾਵਨਹਾਰ। ਸਤਿਗੁਰ ਕਬੀਰ ਮਹਾਰਾਜ ਸਮਝਾ ਰਹੇ ਹੈ, ਜਿਹੜਾ ਕਹਿੰਦੇ ਬਾਜਾ ਵੱਜ ਰਿਹਾ ਸੀ ਇਸ ਸਰੀਰ ਦਾ, ਇਹ ਮੋਹ ਦੀਆਂ ਤੰਦਾਂ ਹੀ ਤੋੜ ਦਿੱਤੀਆਂ ਕਹਿੰਦੇ ਮੈਂ, ਹੁਣ ਇਹ ਬਾਜਾ ਕੀ ਕਰੂਗਾ। ਜੰਤ ਵਿਚਾਰਾ ਕਿਆ ਕਰੇ ਚੱਲੇ ਬਜਾਵਣਹਾਰ।
ਜਦੋਂ ਵਜਾਉਣ ਵਾਲਾ ਚਲੇ ਗਿਆ। ਕਿਉਂਕਿ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੀਆਂ ਤੰਦਾਂ ਜਿਹੜੀਆਂ ਉਹਨੂੰ ਤੋੜਨਾ ਹੈ, ਤੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੀਆਂ ਤੰਦਾਂ ਜਿਹੜੀਆਂ ਇਹ ਜਦੋਂ ਟੁੱਟ ਗਈਆਂ ਤੇ ਫਿਰ ਅਨਹਦ ਬਾਜੇ ਜਿਹੜੇ ਅੰਦਰ ਸੁਣੇ ਜਾਣੇ। ਇਹੋ ਗੱਲ ਕਬੀਰ ਮਹਾਰਾਜ ਜੀ ਕਹਿ ਰਹੇ ਦੂਸਰੇ ਪਾਸੇ ਵੀ, ਬਜਾਵਣ ਹਾਰੇ ਕਹਾਂ ਗਇਓ ਜਿਨ ਇਹ ਮੰਦਰ ਕੀਨਾ, ਸਾਖੀ ਸ਼ਬਦ ਸੁਰਤ ਨਹੀਂ ਉਪਜੇ ਖੀਚ ਤੇਜ ਸਭ ਲੀਨਾ। ਕਹਿੰਦੇ ਜਿਹੜਾ ਬਾਜਾ ਵੱਜਦਾ ਸੀ ਉਹ ਮੰਦਰ ਛੱਡ ਕੇ ਰੂਹ ਚਲੇ ਗਈ ਤਾਂ ਤਨ ਰਹਿ ਗਿਆ ਪਿੱਛੇ। ਜਿਹੜੀ ਸੁਰਤ ਹੈ ਉਹ ਜਿਹੜੀ ਹੈ ਉਹ ਕੰਮ ਨਹੀਂ ਕਰ ਰਹੀ ਹੁਣ, ਕਿਉਂਕਿ ਤੇਜ ਜਿਹੜਾ ਉਹ ਖੋਹ ਲਿਆ। ਤੇਜ ਕੀ ਸੀ? ਅੰਦਰ ਜਿਹੜੀ ਰੂਹ ਬੈਠੀ ਹੈ, ਜੋਤ ਬੈਠੀ ਹੈ, ਉਹ ਨਿਕਲ ਗਈ। ਨਿਕਲ ਗਈ ਤਾਂ ਇਸ ਜਿਹੜਾ ਤਨ ਹੈ ਇਹਦਾ ਕੋਈ ਫਾਇਦਾ ਹੀ ਨਹੀਂ ਹੈ। ਸਾਖੀ ਸ਼ਬਦ ਸੁਰਤ ਨਹੀਂ ਉਪਜੇ ਖੀਚ ਤੇਜ ਸਭ ਲੀਨਾ। ਫਿਰ ਜਿਹੜੀ ਕੋਈ ਵੀ ਸ਼ਬਦ ਜਾਂ ਸੁਰਤ ਉਹ ਸਾਡੇ ਕੋਲ ਵਿੱਚ ਉਪਜਦੀ ਨਹੀਂ, ਸਾਡੇ 'ਚ ਪੈਦਾ ਨਹੀਂ ਹੁੰਦੀ, ਕਿਉਂਕਿ ਜਦੋਂ ਸਵਾਸਾਂ ਦੀ ਪੂੰਜੀ ਮੁੱਕ ਗਈ ਤਾਂ ਫਿਰ ਕਿੱਥੋਂ ਸ਼ਬਦ ਉਪਜੂਗਾ, ਕਿੱਥੇ ਸੁਰਤ ਕੰਮ ਕਰੂਗੀ। ਸੋ ਵਜਾਵਣ ਹਾਰਾ ਜਿਹੜਾ ਹੈ ਉਹ ਬਾਜਾ ਵਜਾਉਣ ਵਾਲਾ ਜਿਹੜਾ ਹੈ, ਜੇ ਉਹ ਆਪਣਾ ਤੇਜ ਹੀ ਖੋਹ ਲੈਂਦਾ ਹੈ ਤਾਂ ਫਿਰ ਇਸ ਤਨ ਨੇ ਕੀ ਕਰਨਾ ਹੈ। ਇਸੇ ਕਰਕੇ ਕਹਿੰਦੇ ਕਬੀਰ ਜੋ ਹਮ ਜੰਤ ਬਜਾਵਤੇ ਟੂਟ ਗਈ ਸਭ ਤਾਰ, ਜੰਤ ਵਿਚਾਰਾ ਕਿਆ ਕਰੇ ਚੱਲੇ ਬਜਾਵਣ ਹਾਰ। ਜਿਨ੍ਹਾਂ ਦੇ ਕਰਕੇ ਬਾਜਾ ਵੱਜਦਾ ਸੀ, ਜਿਸ ਜੋਤ ਕਰਕੇ, ਜਿਸ ਰੂਹ ਕਰਕੇ, ਜਿਸ ਆਤਮਾ ਕਰਕੇ, ਜਿੰਦ ਕਰਕੇ ਇਹ ਸਰੀਰ ਦਾ ਬਾਜਾ ਵੱਜ ਰਿਹਾ ਸੀ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੀਆਂ ਤੰਦਾਂ ਪਈਆਂ ਹੋਈਆਂ ਸੀ, ਇਹ ਤੰਦਾਂ ਜਦੋਂ ਟੁੱਟ ਗਈਆਂ ਤਾਂ ਫਿਰ ਅਸਲੀ ਬਾਜਾ ਉਸ ਪਰਮਾਤਮਾ ਦਾ ਸੁਣਨਾ ਸ਼ੁਰੂ ਹੋ ਜਾਂਦਾ। ਨਹੀਂ ਤਾਂ ਇਹ ਤਾਂ ਬਾਜਾ ਜਿਹੜਾ ਦੁਨੀਆ ਦਾ, ਜਿਨ੍ਹਾਂ ਨੇ ਸੁਣਿਆ ਉਹ ਔਖੇ ਹੋ ਕੇ ਗਏ, ਜਿਨ੍ਹਾਂ ਨੇ ਅੰਦਰ ਸੁਣੇ ਆਪਣੇ ਬਾਜੇ ਉਹ ਆਨੰਦ ਦੇ ਵਿੱਚ ਰਹੇ, ਸਦਾ ਹੀ ਆਨੰਦ ਦੇ ਵਿੱਚ ਰਹੇ। ਕਬੀਰ ਮਾਏ ਮੁੰਡਿਓ ਤਹਿ ਗੁਰੂ ਕੀ ਜਾਤੇ ਭਰਮ ਨ ਜਾਏ, ਆਪ ਡੁੱਬੇ ਚੌ ਬੇਦ ਮੈਂ ਚੇਲੇ ਦੀਏ। ਸਤਿਗੁਰ ਕਬੀਰ ਮਹਾਰਾਜ ਜੀ ਬਹੁਤ ਹੀ ਉਹਨਾਂ ਗੁਰੂਆਂ ਨੂੰ ਜਿਹੜੇ ਗੁਰੂ ਬਣ ਕੇ ਬੈਠੇ ਹੈ, ਹੈ ਨਹੀਂ ਉਹਨਾਂ ਦੇ ਪੱਲੇ ਕੁਛ, ਲੇਕਿਨ ਗੁਰੂ ਬਣ ਕੇ ਬੈਠੇ ਹੈ, ਭੇਸ ਬਣਾ ਕੇ ਬੈਠੇ ਹੈ, ਪਰ ਉਹਨਾਂ ਦੇ ਵਿੱਚ ਕਹਿੰਦੇ ਜੇ ਭਰਮ ਹੀ ਨਹੀਂ ਦੂਰ ਕਰ ਸਕੇ, ਉਹ ਦਵੈਤ ਹੀ ਨਹੀਂ ਦੂਰ ਕਰ ਸਕੇ, ਤਾਂ ਕਹਿੰਦੇ ਇਹੋ ਜਿਹੇ ਗੁਰੂ ਦੀ ਮਾਂ ਦਾ ਸਿਰ ਮੁੰਨ ਦਿਓ। ਇੱਕ ਤਰ੍ਹਾਂ ਦਾ ਮਾੜਾ ਸ਼ਬਦ ਵਰਤ ਰਹੇ, ਕਹਿੰਦੇ ਜਿਨ ਇਹੋ ਜਿਹੇ ਨੂੰ ਜਨਮ ਦਿੱਤਾ, ਕਬੀਰ ਮਾਏ ਮੁੱਢਿਓ ਤਹਿ ਗੁਰੂ ਕੀ ਜਾਤੇ ਭਰਮ ਨਾ ਜਾਏ। ਕਹਿੰਦੇ ਜਿਹਨੂੰ ਗੁਰੂ ਬਣਾਉਣ ਦੇ ਨਾਲ ਭਰਮ ਹੀ ਨਹੀਂ ਦੂਰ ਹੋ ਸਕਿਆ, ਇਹੋ ਜਿਹੇ ਗੁਰੂ ਦੀ ਕਹਿੰਦੇ ਮਾਂ ਦਾ ਸਿਰ ਮੁੰਨ ਦਿਓ ਜਿਹਨੇ ਇਹਨੂੰ ਜਨਮ ਦਿੱਤਾ। ਆਪ ਡੁੱਬੇ ਚੌ ਵੇਦ ਮੈਂ ਚੇਲੇ ਦੀਏ ਬਹਾਏ। ਆਪ ਤਾਂ ਕਹਿੰਦੇ ਚਾਰੇ ਵੇਦਾਂ ਦੇ ਵਿੱਚ ਡੁੱਬ ਗਏ, ਉਹਨਾਂ ਨੂੰ ਪੜ੍ਹਨ ਪੜ੍ਹਾਉਣ ਦੇ ਵਿੱਚ ਹੀ ਰਹਿ ਗਏ, ਪਰ ਚੇਲੇ ਵੀ ਡੋਬ ਦਿੱਤੇ। ਆਪ ਤਾਂ ਡੁੱਬੇ, ਚੇਲੇ ਵੀ ਡੁੱਬ ਗਏ। ਸੋ ਗੁਰੂ ਜਿਹੜੇ ਆਪਣੇ ਆਪ ਨੂੰ ਬਣਾ ਕੇ ਬੈਠੇ ਹੈ, ਜੇਕਰ ਉਹ ਭਰਮ ਆਪਣੇ ਚੇਲਿਆਂ ਦਾ ਦੂਰ ਨਹੀਂ ਕਰ ਸਕਦੇ, ਤਾਂ ਕਬੀਰ ਮਹਾਰਾਜ ਜੀ ਉਹਨਾਂ ਨੂੰ ਬਹੁਤ ਮਾੜਾ ਕਹਿ ਰਹੇ ਹੈ। ਗੁਰੂ ਕਹਾਉਣ ਤੋਂ ਪਹਿਲਾਂ ਇਹ ਦੇਖੀਏ ਕਿ ਨਾਮ ਦਾ ਜਹਾਜ਼ ਸਾਡੇ ਕੋਲ ਹੈ ਜਿਸ ਨੇ ਪਾਰ ਲੰਘਾਉਣਾ। ਜੇਕਰ ਨਾਮ ਦਾ ਜਹਾਜ਼ ਹੀ ਹੈ ਨਹੀਂ ਸਾਡੇ ਕੋਲ, ਤਾਂ ਫਿਰ ਕੀ ਕਰਾਂਗੇ? ਇਸੇ ਕਰਕੇ ਉਹਨਾਂ ਨੇ ਗੁਰੂ ਦੀ ਪਹਿਚਾਣ ਦਿੱਤੀ ਹੈ। ਕਬੀਰ ਗੁਰ ਲਾਗਾ ਤਬ ਜਾਣੀਏ ਮਿਟੇ ਮੋਹ ਤਨ ਤਾਪ। ਕਹਿੰਦੇ ਉਹ ਗੁਰੂ ਦੇਖੋ ਜਿਹਦੇ ਲੜ ਲੱਗ ਰਹੇ ਹੈ, ਮਿਟੇ ਮੋਹ ਤਨ ਤਾਪ। ਕਹਿੰਦੇ ਉਹਦੇ ਵਿੱਚ ਮੋਹ ਨਹੀਂ ਹੋਣਾ ਚਾਹੀਦਾ, ਉਹਨੂੰ ਤਨ ਦਾ ਪਿਆਰ ਨਹੀਂ ਚਾਹੀਦਾ, ਉਹਦੇ ਵਿੱਚ ਆ ਜਿਹੜੇ ਤਾਪ ਅਸੀਂ ਲਈ ਫਿਰਦੇ, ਬਿਮਾਰੀਆਂ, ਚਿੰਤਾ, ਇਹ ਨਹੀਂ ਹੋਣੀਆਂ ਚਾਹੀਦੀਆਂ। ਹਰਖ ਸੋਗ ਦਾ ਜੇ ਨਹੀਂ ਤਬ ਹਰ ਆਪੇ ਆਪ। ਨਾ ਕਹਿੰਦੇ ਉਹਨਾਂ ਨੂੰ ਕੋਈ ਸੋਗ ਹੋਵੇ, ਨਾ ਕੋਈ ਖੁਸ਼ੀ ਹੋਵੇ, ਇਹ ਉਹਨਾਂ ਨੂੰ ਪੋਵੇ ਨਾ, ਫਿਰ ਕਹਿੰਦੇ ਉਹਨਾਂ ਦੇ ਵਿੱਚ ਉਹ ਵਸਦਾ। ਇਹ ਗੁਰੂ ਦੀ ਪਹਿਚਾਣ ਹੈ। ਆਪ ਤਾਂ ਮੋਇਓ ਬਾਹਮਣਾ ਜਜ਼ਮਾਨ ਵੀ ਨਾਲੇ। ਇੱਥੇ ਗੁਰੂ ਸਤਿਗੁਰੂ ਕਬੀਰ ਮਹਾਰਾਜ ਜੀ ਉਹਨਾਂ ਦੀ ਗੱਲ ਕਰਦੇ ਆ, ਉਸ ਬ੍ਰਾਹਮਣ ਨੂੰ ਕਹਿ ਰਹੇ ਆ, ਕਹਿੰਦੇ ਆਪ ਤਾਂ ਡੁੱਬਿਆ ਤੇ ਚੇਲੇ ਵੀ ਡੋਬ ਦਿੱਤੇ। ਆਪ ਤਾਂ ਮੋਇਓ ਬਾਹਮਣਾ ਜਜ਼ਮਾਨ ਵੀ ਨਾਲੇ। ਕਹਿੰਦੇ ਆਪ ਤਾਂ ਡੁੱਬਣਾ ਸੀ, ਚੇਲੇ ਵੀ ਡੋਬਤੇ, ਜਿਹੜੇ ਜਜ਼ਮਾਨ ਆਏ ਉਹ ਵੀ ਡੋਬਤੇ। ਸੋ ਗੁਰੂ ਦੀ ਪਹਿਚਾਣ ਜਿਹੜੀ ਹੈ ਉਹ ਸਾਨੂੰ ਉਸ ਵੇਲੇ ਹੋ ਸਕਦੀ ਹੈ ਜੇਕਰ ਸਾਨੂੰ ਪਤਾ ਲੱਗ ਜਾਵੇ ਕਿ ਦੁਨੀਆ ਤੋਂ ਧਨ ਪਦਾਰਥ, ਰਿਸ਼ਤੇ ਨਾਤੇ ਕਿਸੇ ਕੰਮ ਦੇ ਨਹੀਂ, ਤਾਂ ਫਿਰ ਅਸੀਂ ਗੁਰੂ ਤੋਂ ਵੀ ਸਿੱਖ ਸਕਦੇ ਹਾਂ ਕਿ ਉਹ ਤਾਂ ਨਹੀਂ ਇਸ ਮੋਹ ਦੇ ਵਿੱਚ। ਜੇ ਮੋਹ ਦੇ ਵਿੱਚ ਹੈ ਤਾਂ ਫਿਰ ਸਾਨੂੰ ਉਹ ਰਸਤਾ ਜਿਹੜਾ ਅਸਲੀ ਨਹੀਂ ਦਿਖਾ ਸਕਦੇ। ਫਿਰ ਤਾਂ ਇਹੋ ਹੀ ਹੋਊਗਾ ਕਿ ਕਬੀਰ ਅਵਰਾ ਕੋ ਉਪਦੇਸ਼ ਤੇ ਮੁਖ ਮੈਂ ਪਰੇ ਹੈ ਰੇਤ, ਰਾਸ ਬਰਾਨੀ ਰੱਖਤੇ ਖਾਇਆ ਘਰ ਕਾ ਖੇਤ।
ਉਹ ਤਾਂ ਆਪਣੇ ਆਪ ਦਾ ਵੀ ਗਵਾ ਜਾਂਦੇ ਹੈ, ਉਹਨੇ ਤਾਂ ਕਮਾਈ ਕੀ ਕਰਨੀ ਹੈ, ਲੋਕਾਂ ਨੂੰ ਵੀ ਡੋਬ ਜਾਂਦੇ ਹੈ। ਆਪ ਡੁੱਬੇ ਚੌ ਵੇਦ ਮੈਂ ਚੇਲੇ ਦੀਏ ਬਹਾਏ। ਉਸ ਵੇਲੇ ਦੇ ਸਮੇਂ ਦੇ ਵਿੱਚ ਪੰਡਤ ਨੂੰ ਕਹਿ ਰਹੇ ਕਿ ਤੂੰ ਵੇਦਾਂ ਨੂੰ ਪੜ੍ਹ ਕੇ, ਚਾਰੇ ਵੇਦਾਂ ਨੂੰ ਪੜ੍ਹ ਪੜ੍ਹ ਕੇ ਦੱਸੀ ਜਾਂਦਾ, ਪਰ ਤੇਰੇ ਪੱਲੇ ਤਾਂ ਉਹ ਨਾਮ ਹੀ ਹੈ ਨਹੀਂ ਜਿਹਦੀ ਸਿਫਤ ਸਲਾਹ ਕਰਨੀ ਹੈ। ਸੋ ਸਤਿਗੁਰੂ ਕਬੀਰ ਮਹਾਰਾਜ ਦੇ ਇਹਨਾਂ ਸ਼ਲੋਕਾਂ ਤੋਂ ਸਾਨੂੰ ਸਿੱਖਿਆ ਲੈਂਦੇ ਹੋਏ ਆਪਣੇ ਜੀਵਨ ਦੇ ਵਿੱਚ ਢਾਲਣ ਲਈ ਆਓ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰੀਏ, ਬੇਨਤੀ ਕਰੀਏ, ਅਰਜ਼ੋਈ ਕਰੀਏ ਕਿ ਸਵਾਸਾਂ ਦੀ ਪੂੰਜੀ ਨੂੰ ਲੇਖੇ 'ਚ ਲਾਉਣ ਲਈ ਆਪਣੀ ਕਿਰਪਾ ਕਰੋ। ਇਹ ਵੀ ਕਿਰਪਾ ਕਰੋ ਕਿ ਸ਼ੁੱਧ ਬਾਣੀ ਪੜ੍ਹਨ ਦਾ, ਉਚਾਰਨ ਦਾ ਬਲ ਬਖਸ਼ੋ। ਇਹੋ ਅਰਦਾਸ ਬੇਨਤੀ ਅਰਜ਼ੋਈ ਕਰਦੇ ਹੋਏ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।